ਪਿਆਰਿਓ, ਪਾਪੀ ਗੰਗੂ ਮਰਿਆ ਕਿਵੇਂ? ਪਾਪੀ ਗੰਗੂ ਦੀ ਮੌਤ ਕਿਵੇਂ ਹੋਈ? ਇਸ ਪਾਪੀ ਦਾ ਅੰਤ ਕਿੱਥੇ ਅਤੇ ਕਿਵੇਂ ਹੋਇਆ? ਆਪਾਂ ਸਾਰੇ ਇਹ ਤਾਂ ਜਾਣਦੇ ਹਾਂ ਕਿ ਗੰਗੂ ਨੇ ਲਾਲਚ ਕਾਰਨ ਸਾਹਿਬਜ਼ਾਦਿਆਂ ਦੀ ਮੁਖਬਰੀ ਕੀਤੀ ਅਤੇ ਚੰਦ ਪੈਸਿਆਂ ਕਾਰਨ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਾਲਮਾਂ ਦੇ ਹੱਥਾਂ ਵਿੱਚ ਦੇ ਦਿੱਤਾ। ਲੇਕਿਨ ਬਹੁਤ ਘੱਟ ਸਿੱਖ ਜਾਣਦੇ ਨੇ ਕਿ ਗੰਗੂ ਦੀ ਮੌਤ ਕਿਵੇਂ ਅਤੇ ਕਿੱਥੇ ਹੋਈ। ਅੱਜ ਆਪਾਂ ਜਾਣਾਂਗੇ ਕਿ ਗੰਗੂ ਦੀ ਮੌਤ ਕਿਵੇਂ ਅਤੇ ਕਿੱਥੇ ਹੋਈ ਅਤੇ ਅੱਲਾ ਯਾਰ ਖਾਨ ਜੋਗੀ ਨੇ ਇਸ ਪਾਪੀ ਬਾਰੇ ਕੀ ਲਿਖਿਆ ਹੈ। ਪਿਆਰਿਓ, ਜਿਸ ਵਕਤ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਗੰਗੂ ਆਪਣੇ ਘਰ ਵਿੱਚ ਲੈ ਕੇ ਆਉਂਦਾ ਹੈ ਤਾਂ ਸਵੇਰ ਦੇ ਹੀ ਸਾਹਿਬਜ਼ਾਦੇ ਭੁੱਖੇ ਸੀ, ਕੁਝ ਖਾਧਾ ਨਹੀਂ ਸੀ। ਸ਼ਾਮ ਨੂੰ ਜਦੋਂ ਗੰਗੂ ਰੋਟੀ ਲੈ ਕੇ ਆਉਂਦਾ ਹੈ ਤਾਂ ਐਸੀ ਰੋਟੀ ਲਿਆਉਂਦਾ ਹੈ ਕਿ ਜਿਸ ਨੂੰ ਕਾਂ ਅਤੇ ਕੁੱਤੇ ਵੀ ਨਾ ਖਾ ਸਕਣ। ਉਹ ਰੋਟੀ ਸਾਹਿਬਜ਼ਾਦਿਆਂ ਤੋਂ ਨਹੀਂ ਖਾਧੀ ਜਾਂਦੀ। ਉਸ ਵਕਤ ਮਾਤਾ ਗੁਜਰੀ ਜੀ ਇੱਕ ਮੋਹਰਾਂ ਦੀ ਪੋਟਲੀ ਕੱਢਦੇ ਨੇ ਤੇ ਉਸ ਵਿੱਚੋਂ ਇੱਕ ਮੋਹਰ ਗੰਗੂ ਨੂੰ ਦੇ ਕੇ ਕਹਿੰਦੇ ਨੇ ਕਿ ਜੋ ਪਕਵਾਨ ਤੈਨੂੰ ਬਾਹਰੋਂ ਮਿਲੇ, ਲੈ ਆਓ। ਗੰਗੂ ਉਸ ਮੋਹਰ ਦੇ ਪਤਾਸੇ ਲੈ ਕੇ ਆਉਂਦਾ ਹੈ। ਸਾਹਿਬਜ਼ਾਦੇ ਉਸ ਰਾਤ ਪਤਾਸੇ ਖਾ ਕੇ ਸੌਂ ਜਾਂਦੇ ਨੇ, ਲੇਕਿਨ ਗੰਗੂ ਦਾ ਮਨ ਮੋਹਰਾਂ ਦੀ ਪੋਟਲੀ ਤੇ ਬੇਈਮਾਨ ਹੋ ਜਾਂਦਾ ਹੈ ਤੇ ਇਸ ਨੇ ਰਾਤ ਨੂੰ ਉਹ ਮੋਹਰਾਂ ਦੀ ਪੋਟਲੀ ਚੁਰਾ ਲਈ ਤੇ ਵਿਹੜੇ ਦੇ ਵਿੱਚ ਕਿਤੇ ਛੁਪਾ ਦਿੱਤੀ। ਜਦੋਂ ਇਸ ਨੇ ਮੋਹਰਾਂ ਦੀ ਪੋਟਲੀ ਚੁਰਾਈ ਤਾਂ ਮਾਤਾ ਜੀ ਨੂੰ ਪਤਾ ਲੱਗ ਗਿਆ। ਸਵੇਰੇ ਮਾਤਾ ਜੀ ਨੇ ਕਿਹਾ, ਪੁੱਤ ਗੰਗੂ, ਜੇਕਰ ਤੈਨੂੰ ਮੋਹਰਾਂ ਚਾਹੀਦੀਆਂ ਸੀ ਤੇ ਤੂੰ ਮੰਗ ਕੇ ਲੈ ਲੈਂਦਾ, ਚੋਰੀ ਕਿਉਂ ਕੀਤੀ? ਇਹ ਸੁਣ ਕੇ ਇਸ ਨੂੰ ਬਹੁਤ ਗੁੱਸਾ ਆਇਆ ਤੇ ਇਸ ਨੇ ਮਾਤਾ ਜੀ ਨੂੰ ਅਪਸ਼ਬਦ ਵੀ ਬੋਲੇ ਅਤੇ ਮੋਰਿੰਡੇ ਥਾਣੇ ਵਿੱਚ ਜਾ ਕੇ ਜਾਨੀ ਖਾਨ ਅਤੇ ਮਾਨੀ ਖਾਨ ਕੋਲ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੀ ਸ਼ਿਕਾਇਤ ਕਰ ਦਿੱਤੀ। ਜਾਨੀ ਖਾਨ ਅਤੇ ਮਾਨੀ ਖਾਨ ਸਿਪਾਹੀਆਂ ਨਾਲ ਆ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਉਸ ਵਕਤ ਮਾਤਾ ਜੀ ਗੰਗੂ ਨੂੰ ਕਹਿੰਦੇ ਨੇ ਕਿ ਗੰਗੂ, ਤੂੰ ਇਹ ਚੰਦ ਮੋਹਰਾਂ ਵਾਸਤੇ ਪਾਪ ਕਿਉਂ ਕੀਤਾ? ਜਾਨੀ ਖਾਨ ਅਤੇ ਮਾਨੀ ਖਾਨ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਨਾਲ ਲੈ ਜਾਂਦੇ ਨੇ। ਮੋਰਿੰਡੇ ਦੀ ਜੇਲ੍ਹ ਵਿੱਚ ਸਾਹਿਬਜ਼ਾਦਿਆਂ ਨੂੰ ਕਈ ਤਸੀਹੇ ਦਿੱਤੇ ਜਾਂਦੇ ਨੇ। ਫਿਰ ਸੂਬਾ ਸਰਹੰਦ ਦੇ ਕੋਲ ਪੇਸ਼ ਕਰ ਦਿੱਤਾ ਜਾਂਦਾ ਹੈ। ਸੂਬਾ ਸਰਹੰਦ ਅੱਤ ਦੇ ਤਸੀਹੇ ਦੇ ਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਗਲ ਕਲਮ ਕਰਕੇ ਸ਼ਹੀਦ ਕਰ ਦਿੰਦਾ ਹੈ। ਉਧਰ ਜਾਨੀ ਖਾਨ ਤੇ ਮਾਨੀ ਖਾਨ ਨੂੰ ਗੱਲ ਯਾਦ ਆਉਂਦੀ ਹੈ ਕਿ ਸਾਹਿਬਜ਼ਾਦਿਆਂ ਦੀ ਮਾਤਾ ਗੰਗੂ ਨੂੰ ਕੁਝ ਸੋਨੇ ਦੀਆਂ ਮੋਹਰਾਂ ਬਾਰੇ ਕਹਿ ਰਹੀ ਸੀ। ਉਧਰ ਗੰਗੂ ਪਹਿਲਾਂ ਹੀ ਮੋਹਰਾਂ ਵਾਲੀ ਪੋਟਲੀ ਕਿਤੇ ਛੁਪਾ ਕੇ ਭੁੱਲ ਚੁੱਕਾ ਸੀ ਤੇ ਲੱਭ-ਲੱਭ ਕੇ ਇਹ ਪਾਗਲ ਹੋਇਆ ਪਿਆ ਸੀ, ਪਰ ਇਸ ਨੂੰ ਉਹ ਪੋਟਲੀ ਲੱਭਦੀ ਨਹੀਂ। ਉਧਰ ਜਾ ਕੇ ਜਾਨੀ ਖਾਨ ਤੇ ਮਾਨੀ ਖਾਨ ਗੰਗੂ ਨੂੰ ਜਿਹੜੇ ਗ੍ਰਿਫਤਾਰ ਕਰ ਲੈਂਦੇ ਨੇ ਅਤੇ ਮੋਰਿੰਡੇ ਜੇਲ੍ਹ ਵਿੱਚ ਲਿਆ ਕੇ ਇਸ ਨੂੰ ਸੋਨੇ ਦੀਆਂ ਮੋਹਰਾਂ ਬਾਰੇ ਪੁੱਛਿਆ ਜਾਂਦਾ ਹੈ, ਲੇਕਿਨ ਇਹ ਮੋਹਰਾਂ ਬਾਰੇ ਦੱਸਦਾ ਨਹੀਂ। ਕਈ ਦਿਨ ਜਾਨੀ ਖਾਨ ਤੇ ਮਾਨੀ ਖਾਨ ਦੀ ਇਹ ਮਾਰ ਖਾਂਦਾ ਰਹਿੰਦਾ ਹੈ। ਆਖਰ ਜਦੋਂ ਨਹੀਂ ਮੰਨਦਾ ਤੇ ਜਾਨੀ ਖਾਨ ਤੇ ਮਾਨੀ ਖਾਨ ਇਸ ਨੂੰ ਸੂਬਾ ਸਰਹੰਦ ਦੇ ਕੋਲ ਪੇਸ਼ ਕਰ ਦਿੰਦੇ ਨੇ ਤੇ ਰਿਪੋਰਟ ਦਿੰਦੇ ਨੇ ਕਿ ਇਸ ਕੋਲ ਬਹੁਤ ਸਾਰਾ ਧਨ ਹੈ ਜੋ ਇਸ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੋਂ ਚੁਰਾਇਆ ਹੈ।
ਵਜ਼ੀਰ ਖਾਨ ਇਸ ਨੂੰ ਸੋਨੇ ਦੀਆਂ ਮੋਹਰਾਂ ਬਾਰੇ ਪੁੱਛਦਾ ਹੈ। ਇਹ ਮੰਨ ਜਾਂਦਾ ਹੈ ਕਿ ਮੈਂ ਸੋਨੇ ਦੀਆਂ ਮੋਹਰਾਂ ਚੁਰਾਈਆਂ ਨੇ। ਇਸ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਉਹ ਸੋਨੇ ਦੀਆਂ ਮੋਹਰਾਂ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਵੇ। ਇਹ ਕਹਿੰਦਾ ਹੈ ਕਿ ਮੈਂ ਭੁੱਲ ਚੁੱਕਾ ਹਾਂ। ਇਹਦੀ ਗੱਲ ਨੂੰ ਕੋਈ ਸੱਚ ਨਹੀਂ ਮੰਨਦਾ। ਇਹਨੂੰ ਸੂਬਾ ਸਰਹੰਦ ਦੇ ਸਿਪਾਹੀਆਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਰੋਜ਼ ਸੂਬਾ ਸਰਹੰਦ ਦੇ ਸਿਪਾਹੀ ਇਹਨੂੰ ਕੁੱਟਦੇ ਨੇ, ਮਾਰਦੇ ਨੇ, ਇਸ ਤੋਂ ਮੋਹਰਾਂ ਬਾਰੇ ਪੁੱਛਦੇ ਨੇ। ਇਹ ਮੋਹਰਾਂ ਬਾਰੇ ਦੱਸ ਨਹੀਂ ਪਾਉਂਦਾ ਤੇ ਕਈ ਦਿਨ ਮਾਰ ਖਾ ਖਾ ਕੇ, ਸਿਪਾਹੀਆਂ ਦੀ ਮਾਰ ਖਾ ਖਾ ਕੇ ਇਹ ਪਾਗਲ ਹੋ ਜਾਂਦਾ ਹੈ। ਆਖਰ ਇਹਨੂੰ ਪਾਗਲ ਸਮਝ ਕੇ ਛੱਡ ਦਿੱਤਾ ਜਾਂਦਾ ਹੈ। ਫਿਰ ਇਹ ਪਾਗਲ ਹੋਇਆ ਸਰਹੰਦ ਦੀਆਂ ਗਲੀਆਂ ਵਿੱਚ ਕਈ ਮਹੀਨੇ ਘੁੰਮਦਾ ਰਿਹਾ, ਧੱਕੇ ਖਾਂਦਾ ਹੋਇਆ, ਲੋਕਾਂ ਦੇ ਰੋੜੇ ਖਾਂਦਾ ਹੋਇਆ, ਡੰਡੇ ਖਾਂਦਾ ਹੋਇਆ, ਗਲੀਆਂ ਵਿੱਚ ਕੱਖਾਂ ਵਾਂਗ ਰੁਲ ਕੇ ਕੁੱਤੇ ਤੋਂ ਵੀ ਭੈੜੀ ਮੌਤ ਸਰਹੰਦ ਦੀਆਂ ਗਲੀਆਂ ਵਿੱਚ ਮਰਿਆ। ਨਾ ਪਾਪੀ ਹੱਥ ਉਹ ਮਾਇਆ ਆਈ, ਜਿਸ ਕਾਰਨ ਪਾਪੀ ਨੇ ਪਾਪ ਕਮਾਇਆ ਸੀ। ਆਪਣਾ ਨਾਮ ਵੀ ਦੁਨੀਆ ਤੇ ਬਦਨਾਮ ਕਰ ਗਿਆ ਅਤੇ ਅੰਤਾਂ ਦੇ ਦੁੱਖ ਸਹਾਰਦਾ ਹੋਇਆ ਪਾਪੀ ਨਰਕ ਸਿਧਾਰ ਗਿਆ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਬਦ ਜਾਤ ਬਦ ਸਿਫਤ ਵੋ ਗੰਗੂ ਨਮਕ ਹਰਾਮ, टुकड़ों पे सतगुरु के जो पलता रहा मुदाम, दुनिया में अपने नाम को बदनाम कर गया, दुश्मन भी जो ना करता वो ये काम कर गया।